ਹੁਣ ਤੱਕ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ, ਅਰਵਿੰਦ ਕੇਜਰੀਵਾਲ ਨੂੰ ਕਰ ਲਿਆ ਗਿਆ ਹੈ ਗ੍ਰਿਫਤਾਰ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਕਰ ਲਿਆ ਗਿਆ ਹੈ ਗ੍ਰਿਫਤਾਰ। ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਪਬਲਿਕ ਅੱਗੇ ਰੱਖੀ ਹੈ ਮੰਗ ਕਿ ਉਹਨਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਉਹਨਾਂ ਦੇ ਹਸਬੰਡ ਤੇ ਈਡੀਏ ਦੀ ਰੇਡ ਪਈ, ਜਿਹਦੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਟ ਸੁਨੀਤਾ ਕੇਜਰੀਵਾਲ ਜੀ ਦਾ ਕਹਿਣਾ ਹੈ ਕਿ ਉਹਨਾਂ ਦੇ ਹਸਬੰਡ ਨੇ ਲਾਈਫ ਟਾਈਮ ਦੇ ਵਿੱਚ ਪਬਲਿਕ ਲਈ ਕਈ ਵਧੀਆ ਕੰਮ ਕੀਤੇ ਨੇ। ਉਹਨਾਂ ਨੇ ਸਟੂਡੈਂਟਸ ਦੀ ਸਟੱਡੀ ਲਈ ਸਕੂਲ ਖੜੇ ਕੀਤੇ, ਉਹਨਾਂ ਨੇ ਪਬਲਿਕ ਦੇ ਵਿੱਚ, ਵੈਲਫੇਅਰ ਦੇ ਵਿੱਚ, ਹੈਲਥ ਸੁਸਾਇਟੀ ਦੇ ਵਿੱਚ ਉਹਨਾਂ ਨੇ ਕਈ ਆਪਣੇ ਐਫਰਟਸ ਪਾਏ ਨੇ। ਤੁਹਾਡਾ ਇਹਦੇ ਵਿੱਚ ਕੀ ਕਹਿਣਾ ਹੈ ਕਿ ਜੋ ਹੋਇਆ ਉਹ ਠੀਕ ਸੀ ਜਾਂ ਉਹ ਗਲਤ ਸੀ? ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦੱਸੋ। ਹੁਣ ਤੱਕ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ, ਅਰਵਿੰਦ ਕੇਜਰੀਵਾਲ ਨੂੰ ਕਰ ਲਿਆ ਗਿਆ ਹੈ ਗ੍ਰਿਫਤਾਰ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਕਰ ਲਿਆ ਗਿਆ ਹੈ ਗ੍ਰਿਫਤਾਰ। ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਪਬਲਿਕ ਅੱਗੇ ਰੱਖੀ ਹੈ ਮੰਗ ਕਿ ਉਹਨਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਉਹਨਾਂ ਦੇ ਹਸਬੰਡ ਤੇ ਈਡੀਏ ਦੀ ਰੇਡ ਪਈ, ਜਿਹਦੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਟ ਸੁਨੀਤਾ ਕੇਜਰੀਵਾਲ ਜੀ ਦਾ ਕਹਿਣਾ ਹੈ ਕਿ ਉਹਨਾਂ ਦੇ ਹਸਬੰਡ ਨੇ ਲਾਈਫ ਟਾਈਮ ਦੇ ਵਿੱਚ ਪਬਲਿਕ ਲਈ ਕਈ ਵਧੀਆ ਕੰਮ ਕੀਤੇ ਨੇ। ਉਹਨਾਂ ਨੇ ਸਟੂਡੈਂਟਸ ਦੀ ਸਟੱਡੀ ਲਈ ਸਕੂਲ ਖੜੇ ਕੀਤੇ, ਉਹਨਾਂ ਨੇ ਪਬਲਿਕ ਦੇ ਵਿੱਚ, ਵੈਲਫੇਅਰ ਦੇ ਵਿੱਚ, ਹੈਲਥ ਸੁਸਾਇਟੀ ਦੇ ਵਿੱਚ ਉਹਨਾਂ ਨੇ ਕਈ ਆਪਣੇ ਐਫਰਟਸ ਪਾਏ ਨੇ। ਤੁਹਾਡਾ ਇਹਦੇ ਵਿੱਚ ਕੀ ਕਹਿਣਾ ਹੈ ਕਿ ਜੋ ਹੋਇਆ ਉਹ ਠੀਕ ਸੀ ਜਾਂ ਉਹ ਗਲਤ ਸੀ? ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦੱਸੋ।